ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੁਰੂ ਨਾਨਕ ਕਾਰ ਬਾਜ਼ਾਰ ਫ਼ਿਰੋਜ਼ਪੁਰ ਸਿਟੀ ਵਿੱਚ ਸਵਾਗਤ ਹੈ ਤੁਹਾਡਾ। ਸੋ ਦੋਸਤੋ, ਗੁਰੂ ਨਾਨਕ ਕਾਰ ਬਾਜ਼ਾਰ ਫ਼ਿਰੋਜ਼ਪੁਰ ਸਿਟੀ ਲੈ ਕੇ ਆਇਆ ਤੁਹਾਡੇ ਲਈ ਅਲੱਗ-ਅਲੱਗ ਤਰ੍ਹਾਂ ਦੀਆਂ ਗੱਡੀਆਂ, ਜੋ ਕਿ ਬਹੁਤ ਹੀ ਘੱਟ ਰੇਟਾਂ ਤੇ ਤੁਹਾਡੇ ਲਈ ਆਪਾਂ ਫ਼ਿਰੋਜ਼ਪੁਰ ਸ਼ਹਿਰ ਵਿੱਚ ਲੈ ਕੇ ਆਏ ਹਾਂ ਸੈਕਿੰਡ ਹੈਂਡ ਕਾਰਾਂ। ਸੋ ਦੋਸਤੋ, ਇਹ ਜੋ ਸਾਹਮਣੇ ਵੀਡੀਓ 'ਚ ਦੇਖ ਰਹੇ ਹੋ ਤੁਸੀਂ, 2015 ਰਜਿਸਟਰਡ 16 VDI Swift, second owner ਦੀ, ਪੱਕੇ ਨੰਬਰ ਦੀ ਹੈ, ਸਾਰੀ ਓਰੀਜਨਲ ਗੱਡੀ ਹੈ। 2015 ਰਜਿਸਟਰਡ 16, ਪੰਜੋਂ ਅਲਾਏ ਵੀਲ। ਇਸ ਦੇ ਨਾਲ ਹੀ ਇੱਧਰ 2013 ਮਾਡਲ ਸੈਕਿੰਡ ਓਨਰ ਦੀ ਵਰਨਾ 1.6 SX, Amritsar ਦਾ ਨੰਬਰ ਹੈ, ਐਕਸਟਰਾ ਅਲਾਏ ਵੀਲ। ਗੱਡੀ ਬਿਲਕੁਲ ਓਕੇ ਆ। SX 1.6 top model ਹੈ। ਇਹਦੇ ਨਾਲ ਹੀ ਇੱਧਰ i20 ਆਸਤਾ, ਪੁਸ਼ ਬਟਨ ਸਟਾਰਟ, PB 61 number ਦੀ, ਫਸਟ ਓਨਰ, ਸਿਲਵਰ ਕਲਰ ਨਾਲ। ਆਸਤਾ push button start, 2014 model Swift Dzire ZDI top model, Firozpur ਦਾ ਨੰਬਰ, ਲੋਕਲ ਨੰਬਰ ਦੀ ਹੈ, ਵਾਈਟ ਕਲਰ ਚੋਂ 2014 ਮਾਡਲ ਸਵਿਫਟ ਡਿਜ਼ਾਇਰ ZDI। ਇਸ ਦੇ ਨਾਲ ਹੀ ਇੱਧਰ ਸਿਆਜ VDI plus 2016 model, first owner, Delhi number ਹੈ। NOC ਜਿਸ ਵੀ ਸਟੇਟ ਦੀ ਤੁਸੀਂ ਕਹੋਗੇ, ਉਸੇ ਸਟੇਟ ਦੀ ਕਢਵਾ ਕੇ ਦਿਆਂਗੇ। ਇਹਦੇ ਨਾਲ ਹੀ ਇੱਧਰ ਇਟਿਓਸ cross 2015 model, first owner, NOC Firozpur ਦੀ ਨਿਕਲੀ ਹੋਈ ਹੈ। ਸਾਰਾ ਪੰਜਾਬ ਨੰਬਰ ਮਾਲ ਇਸ ਟਾਈਮ ਆਪਣੇ ਕੋਲੇ ਕਾਰ ਬਾਜ਼ਾਰ ਤੇ ਪਹੁੰਚਿਆ, ਇੱਕ ਦੋ ਪੀਸਾਂ ਨੂੰ ਛੱਡ ਕੇ। ਇਹ ਇਸ ਟਾਈਮ ਆਪਣੇ ਕੋਲੇ ਖੜ੍ਹੀ ਹੈ 2016 ਮਾਡਲ i20 sports, Firozpur first owner ਨਾਲ, ਆਲ ਓਰੀਜਨਲ ਗੱਡੀ ਹੈ, ਸਾਰੀ ਓਕੇ ਆ, ਫਸਟ ਓਨਰ ਹੈ, ਲੋਕਲ ਨੰਬਰ ਫ਼ਿਰੋਜ਼ਪੁਰ ਦਾ। 2016 model sports i20 white colour ਚੋਂ। ਇਸ ਦੇ ਨਾਲ ਹੀ ਇੱਧਰ i10 Maruti Suzuki ਦੀ ਇਸ ਦੇ ਨਾਲ ਹੀ ਇੱਧਰ ਮਾਰੂਤੀ ਸੁਜ਼ੂਕੀ K10 VXI top model, first owner, ਬੀਮਾ ਫੁੱਲ 26 ਤੱਕ ਪਿਆ ਹੋਇਆ ਹੈ ਇਹਦਾ। ਸਾਰੀ ਗੱਡੀ ਓਕੇ ਆ, ਇੱਕ ਦੋ ਪੀਸ ਪੇਂਟ ਹੈਗੇ ਨੇ। ਫਸਟ ਓਨਰ, VXI top model ਆ। ਸੋ ਇਹ ਜੋ ਗੱਡੀਆਂ ਤੁਹਾਨੂੰ ਆਪਾਂ ਵੀਡੀਓ ਵਿੱਚ ਦਿਖਾਈਆਂ ਨੇ, ਇਸ ਟਾਈਮ ਆਪਣੇ ਕੋਲੇ ਖੜੀਆਂ ਹੋਈਆਂ ਨੇ। ਕੋਈ ਵੀ ਵੀਰ ਕਿਸੇ ਗੱਡੀ ਲੈਣ ਦਾ ਵੀ ਚਾਹਵਾਨ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਸਾਡਾ ਨੰਬਰ ਥੱਲੇ ਚੱਲ ਵੀ ਰਿਹਾ ਤੇ ਤੁਹਾਨੂੰ ਦੱਸ ਵੀ ਦਿੰਦੇ ਆ। ਨੰਬਰ 9855526453, 9781445735। ਕਿਸੇ ਵੀ ਗੱਡੀ ਦਾ ਤੁਸੀਂ ਜੇਕਰ ਲੋਨ ਕਰਵਾਉਣਾ ਹੋਵੇ, ਡਾਊਨ ਪੇਮੈਂਟ 50,000, ਲੱਖ ਰੁਪਈਆ ਦੇ ਕੇ ਕਿਸੇ ਵੀ ਗੱਡੀ ਦਾ ਤੁਸੀਂ ਲੋਨ ਕਰਾ ਸਕਦੇ ਹੋ। ਲੋਨ ਦੀ ਸੁਵਿਧਾ ਵੀ ਆਪਣੇ ਕੋਲੇ ਹੈਗੀ ਏ। ਕੋਈ ਵੀ ਗੱਡੀ ਲੈਣ ਦੇ ਚਾਹਵਾਨ ਸਾਡੇ ਨਾਲ ਸੰਪਰਕ ਜ਼ਰੂਰ ਕਰੋ। WhatsApp ਤੇ ਮੈਸੇਜ, ਕਾਲ ਕਰਕੇ ਸਾਡੇ ਨਾਲ ਤੁਸੀਂ ਗੱਡੀ ਡੀਲ ਕਰਕੇ, ਸਾਈ ਵਗੈਰਾ ਪਾ ਕੇ ਫਾਈਨਲ ਕਰ ਸਕਦੇ ਹੋ ਗੱਡੀ। ਸੋ ਧੰਨਵਾਦ ਦੋਸਤੋ।